Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਦੀਨਾਨਗਰ ਸ਼ਹਿਰ ਦੇ ਵਿੱਚ ਵਰ ਪੈਂਦੀ ਪਾਸ਼ ਰਿਹਾਇਸ਼ੀ ਆਨੰਦ ਬਿਹਾਰ ਕਲੋਨੀ 'ਚ ਦਿਨੇ ਦੁਪਹਿਰੀ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਅਤੇ ਕੁਝ ਘੰਟਿਆਂ ਤੋਂ ਬੰਦ ਪਏ ਘਰ 'ਚ ਦਾਖਲ ਹੋ ਕੇ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਆਰੰਭ ਦਿੱਤੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਆਨੰਦ ਵਿਹਾਰ ਦੇ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ, ਜਿਹਦਾ ਮਾਲਕ ਦਾ ਨਾਂ ਸ਼ਾਮ ਸੁੰਦਰ ਸਨ of Shri Badrinath. ਚੋਰ ਹੈ, ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ, ਰਾਡਾ ਰੂਡਾ, ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ 10:30 ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ ਹੈ, ਜਿਹੜਾ ਕਿ ਬਹੁਤ ਨੁਕਸਾਨਦੇਹ ਹੈ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਹੈ, ਕਲੋਨੀ ਵਾਸਤੇ ਵੀ ਡਰਾਵਣਾ, ਸਮਾਜ ਵਾਸਤੇ ਵੀ ਡਰਾਵਣਾ ਹੈ, ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ, ਆਬਾਦੀ ਖੁੱਲ੍ਹੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਜੀ?
ਅਸੀਂ ਮੰਗ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ, ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ 'ਚ ਰਹਿ ਸਕਣ।
2:35 ਤੇ ਆਇਆ ਘਰ, ਦੋ ਢਾਈ, ਢਾਈ ਦੋ ਵਜੇ 35 ਤੇ ਆ ਕੇ ਮੈਂ ਲਾ ਆਪਣਾ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ, ਕਿਚਨ 'ਚ ਪਹਿਲੇ ਉਹ ਖਿਲਾਰਾ ਪਿਆ ਤੇ ਮੈਂ ਹੈਰਾਨ ਹੋ ਗਿਆ। ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਪਟੋਏ ਦੇ, ਫਿਰ ਅਗਲੇ 'ਚ ਗਿਆ, ਮੰਦਰ 'ਚ ਗਿਆ, ਉਹ ਵੀ ਖਿਲਾਰਾ। ਅੱਗੇ ਗਿਆ, ਸਾਡੇ ਲਾਕਰ ਸਾਰਾ ਖੁੱਲ੍ਹੇ ਸੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਾਡਾ ਜੀ 50,000 ਰੁਪਇਆ ਨਗਦ ਦਾ ਕੈਸ਼, ਲੇਡੀ ਦੀਆਂ ਥੱਦੀਆਂ ਪਈ ਦੀਆਂ ਸੀ ਨਵੀਆਂ, ਤੇ ਪਲੱਸ ਚਾਂਦੀ ਦੇ ਭਾਂਡੇ ਤੇ 10 ਕੁ ਗ੍ਰਾਮ ਸੋਨਾ ਨਗਦ। ਪੁਲਿਸ ਨੂੰ ਤੇ ਅਸੀਂ ਇਹ ਕਹਿੰਦੇ ਹਾਂ ਕਿ ਬੰਦੇ ਫੜ ਕੇ ਲੱਭੋ ਤੇ ਉਹ ਸਾਡਾ ਸਮਾਨ ਦਵਾਓ, ਮਾਲ ਦਵਾਓ, ਹੋਰ ਕੀ ਕਹਿ ਸਕਦੇ।
ਆਪਣੇ ਬਹੂ ਹੋਣਾ ਨੇ ਦੱਸਿਆ ਵੀ ਸਾਡੇ ਘਰ ਚੋਰੀ ਹੋ ਗਈ ਹੈ ਜੀ, ਇਹ ਸਮਾਨ ਜਿਹੜਾ ਚੋਰੀ ਹੋਇਆ। ਸ਼ਾਮ ਸੁੰਦਰ ਜੀ ਬਦਰੀਨਾਥ, ਇਹਨਾਂ ਦੇ ਘਰ ਆਏ ਆ, ਜੋ ਵੀ ਚੋਰੀ ਹੋਈ ਆ ਵੇਖਦੇ ਆ ਜੀ, ਹੁਣ ਕੈਮਰੇ ਚੈੱਕ ਕਰ ਰਹੇ ਆ। 50,000 ਰੁਪਇਆ ਨਗਦ ਕਹਿਣ ਡੇ, ਕੋਈ ਸੋਨਾ ਕਹਿਣ ਡੇ ਜੀ।
ਕੀ ਕਾਰਵਾਈ ਕੀਤੀ ਜਾਏ?
ਕਾਰਵਾਈ ਪਰਚਾ ਦੇ ਦਿੰਦੇ ਆ ਜੀ, ਕੈਮਰੇ ਚੈੱਕ ਕਰਕੇ ਜੇ ਕੋਈ ਆਇਆ ਪੁਰਸ਼ ਤੇ ਇਹਨਾਂ ਦੇ ਜੋ ਬਿਆਨ ਲਿਖਾਉਣਗੇ ਪਰਚਾ ਦੇ ਦਾਂਗੇ।